ਇੱਥੋਂ ਫੜ ਲਾ, ਇੱਥੋਂ ਫੜ ਲਾ ਬਸ। ਬਸ ਐਂ ਫੜੀ ਚੱਲੀ। ਆਹ ਰੱਖੀ ਇੱਥੋਂ ਬੈਦੀ ਗਾਂਹ ਗੱਡੀਆਂ ਗੁੱਡੀਆਂ ਦੀ ਐਂ ਬਣੇ। ਜਿਵੇਂ ਆ ਫੁੱਲ ਫੱਲ ਜੇ ਆ ਜਾਂਦੇ ਆ ਨਾ ਇੱਥੇ। ਇੱਧਰ ਨੂੰ ਐਂ ਵੀ ਕਰ ਲਿਆ, ਐਂ ਵੀ ਕਰ ਲਿਆ। ਇੱਥੇ ਆਉਣਗੇ ਫੁੱਲ ਜੇ ਵਧੀਆ। ਇੱਥੇ ਇੱਕ ਖੂਹ ਆ ਹਰੀ ਸਿੰਘ ਨਲੂਏ ਵੇਲੇ ਦਾ, ਸ਼ਾਮ ਸਿੰਘ ਅਟਾਰੀ ਵੇਲੇ ਦਾ। ਆਹ ਦੇ ਖੂਹ ਦੇ, ਬਹੁਤ ਪੁਰਾਣਾ ਖੂਹ ਆ ਇਹ। ਆਹ ਦੇ ਸ਼ਾਮ ਸਿੰਘ ਅਟਾਰੀ ਦਾ ਖੂਹ ਲਵਾਇਆ ਵਾ। ਗੱਲ ਕਰ ਵੀ ਇਹ ਲੋਕ ਗੌਲਦੇ ਨਹੀਂ।
ਹਾਂ।
ਕੌਂਕਿਆਂ ਦਾ ਪਿੰਡ ਦਾ ਯਾਰ, ਸ਼ਾਮ ਸਿੰਘ ਅਟਾਰੀ ਕੌਂਕਿਆਂ ਦਾ ਸੀ।
ਹਾਂ, ਹਾਂ। ਕਿੱਡਾ ਯੋਧਾ ਹੋਇਆ।
ਹਾਂ, ਕਿੱਡਾ ਯੋਧਾ ਹੋਇਆ। ਅਕਾਲੀ ਫੂਲਾ ਸਿੰਘ ਹੁਣੀ ਹੁੰਦੇ ਸੀ, ਹਰੀ ਸਿੰਘ ਨਲੂਆ ਹੁੰਦਾ ਸੀ, ਮਹਾ ਸਿੰਘ, ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਬਹੁਤ ਤਕੜਾ ਰਾਜੇ ਸੀ ਯਾਰ, ਪੂਰੇ ਚੋਟੀ ਦੇ ਜਰਨਲ ਸੀ ਉਦੋਂ ਉਹਨਾਂ ਦੇ ਰਾਜ 'ਚ।
ਬੰਦੇ ਵੀ ਸੱਚੇ ਸੁੱਚੇ ਸੀ ਬਾਈ।
ਸੱਚੇ ਸੁੱਚੇ ਬੰਦੇ ਪੂਰੇ।
ਬਾਦਲ ਦਾ ਵੀ ਨਾਂ ਰੱਖ ਲਿਆ ਮਹਾਰਾਜਾ।
ਹੁਣ ਆ ਗਿਆ ਦੌਧਰ ਵਾਲਾ ਰਾਹ।
ਭੈਣ ਦੇ ਯਾਰ।
ਦੌਧਰ ਨੂੰ ਹੋ ਗਈ ਸੜਕ ਸਿੱਧੀ। ਆ ਦੇ ਸਾਰੇ ਫੁੱਲ ਫੱਲ ਵਿੱਚ ਆ ਜਾਣੇ ਆ ਵਧੀਆ। ਟਿਕਵਾਂ ਟਿਕਵਾਂ ਸਾਈਡ ਤੇ ਚੱਲਦੇ ਆਪਾਂ ਕੋਈ ਨਹੀਂ। ਕਿੰਨੇ ਸੋਹਣੇ ਫੁੱਲ ਆ।
ਖੁੱਲ੍ਹੇ।
ਇੱਥੇ ਯਾਰ ਤਲਵਾਰ ਸਿੰਘ ਤਾਰਾ ਹੋਇਆ ਇੱਥੋਂ ਦਾ, ਦੂਜੇ ਦਾ ਆਪਣਾ ਬਹੁਤ ਤਕੜਾ ਕੌਂਕਿਆਂ ਦਾ ਕਬੱਡੀ ਖਿਲਾੜੀ। ਹਾਂ। ਉਹਦੇ ਨਾਂ ਤੇ ਆ ਸਟੇਡੀਅਮ ਬਣਿਆ ਵਾ। ਹਾਂ। ਤਲਵਾਰ ਸਿੰਘ ਤਾਰੇ ਦੇ ਨਾਂ ਤੇ ਹੀ।
ਹਾਂ, ਉਹਦੇ ਨਾਂ ਤੇ।
ਇੱਕ ਤਲਵਾਰ, ਦੋ ਭਰਾ ਸੀ ਨਾ?
ਦੋ ਭਰਾ।
ਇੱਕ ਤਾਂ ਮਾਰਤਾ ਸੀਗਾ।
ਤਲਵਾਰ ਹੀ ਮਾਰਿਆ।
ਹੈਂ?
ਤਲਵਾਰ ਹੀ ਮਾਰਿਆ।
ਤਲਵਾਰ ਹੀ ਮਾਰਿਆ ਸੀ।
ਇੱਕ ਕੈਨੇਡਾ ਚ ਆ।
ਇੱਕ ਬਾਹਰ ਆ ਕੈਨੇਡਾ ਚ।
ਬਾਜ।
ਕੈਨੇਡਾ ਚ ਉਹ ਹੈਗਾ।
ਬਾਜ, ਬਾਜ।
ਬਾਜ। ਉਹਦੇ ਘਰ ਜਾ ਕੇ ਆਏ ਸੀ। ਮੀਟ ਮੂਟ ਦਾਰੂ ਪਈ। ਰਾਤ ਨੂੰ
ਆਹ ਕਿੰਨੀ ਸੋਹਣੀ ਵੇਲਾ ਦਰਖਤਾਂ ਦੀ ਛਾਂ ਦੋਨਾਂ ਪਾਸਿਆਂ ਤੋਂ। ਸਾਈਕਲ ਤੇ ਜਾਣਾ ਹੋਵੇ ਬੰਦਾ ਆਰਾਮ ਨਾਲ ਤੁਰਿਆ ਜਾਂਦਾ ਥੱਲੇ ਥੱਲੇ।
ਆਰਾਮ ਨਾਲ, ਆਰਾਮ ਨਾਲ।
ਜਿਹੜੇ ਆ ਦਰਖਤਾਂ ਦਾ ਮਤਲਬ ਹੀ ਇਹ ਹੁੰਦਾ। ਸਿਆਲ ਦੇ ਵਿੱਚ ਇਹ ਠੰਡ ਨੂੰ ਰੋਕਦੇ ਆ, ਗਰਮੀ 'ਚ ਧੁੱਪ ਨੂੰ ਰੋਕਦੇ ਆ।
ਇਹ ਦਰਖਤ ਤੇ ਬਹਿਣਾ ਹੀ ਚੰਗਾ।
ਹੈਂ?
ਆਕਸੀਜਨ ਹੀ ਬਹੁਤ ਮਿਲਦਾ
ਦਰਖਤ ਯਾਰ, ਜਿੰਨੇ ਵੱਧ ਦਰਖਤ ਹੋਣਗੇ ਉਨੀ ਆਕਸੀਜਨ ਤੈਨੂੰ ਜ਼ਿਆਦਾ ਮਿਲਣੀ ਆ।
ਹੂੰ।
ਉਹ ਉਹਦੇ ਬੱਕਰੀਆਂ ਭੇਡਾਂ ਫਿਰਦੀਆਂ ਪੱਪੂ ਇੱਧਰ ਨੂੰ।
ਹੂੰ।
ਉਹ ਉਹਦੇ ਬੱਕਰੀਆਂ ਫਿਰਦੀਆਂ।
ਹਾਂ, ਉਹ
ਉਹਨਾਂ ਨੇ ਨੂੰ ਕਰੀਆਂ ਇਹਨੂੰ। ਹਾਂ, ਉਹਦੇ ਸਾਧ ਸੰਗਤ ਹੋ ਉਹਦੇ ਬੱਕਰੀਆਂ ਚਰਦੀਆਂ ਉਹਦੇ ਵਿੱਚ ਕਣਕ ਦੇ, ਕਿੰਨੀਆਂ ਸੋਹਣੀਆਂ ਬੱਕਰੀਆਂ ਵਾ। ਬਾਹਰੋਂ ਆਏ ਆ ਇੱਜੜ ਇਹ ਰਾਜਸਥਾਨ ਚੋਂ।
ਹੂੰ।
ਜਿਹੜੇ ਇੱਜੜ ਚੜਦੇ ਆ ਨਾ, ਇਹ ਰਾਜਸਥਾਨ ਚੋਂ ਆਏ ਆ ਲੋਕ। ਇੱਧਰ ਆਪਣੇ ਆ ਕੇ ਦੇਖੋ, ਗੰਦਾ ਪਾਣੀ ਪੀਣ ਨੂੰ ਮਜਬੂਰ ਹੋਈਆਂ ਫਿਰਦੀਆਂ ਵਿਚਾਰੀਆਂ।
ਹੂੰ। ਹੋਰ।
ਬਹੁਤ ਗਲਤ ਆ ਯਾਰ, ਪਾਣੀ ਪਿਆਉਣਾ ਹੋਵੇ ਤਾਂ ਚੰਗਾ ਪਿਆਵੇ ਪਸ਼ੂ ਨੂੰ ਤਾਂ ਵਧੀਆ।
ਹੋਰ।
ਇੱਥੇ ਆਉਂਦਾ ਪਿੱਪਲ ਆਪਣੇ, ਇੱਕ ਆਹ ਪਿੱਪਲ ਆ ਗਿਆ।
ਹੂੰ।
ਜਿਹੜੇ ਜਿੱਥੇ ਦੂਜਾ ਆਪਣਾ ਪਿਆ ਸੀਗਾ, ਕੀ ਉਹਦਾ ਨਾਂ?
ਚੰਦ।
ਚੰਦ, ਉਹ ਗਾਂਹ ਵਾ ਮੈਂ ਨਾ।
ਉਹ ਗਾਹਾਂ।
ਹਾਂ, ਉਹ ਤਾਂ ਉੱਥੇ ਆਉਣਾ ਮੈਂ।
ਅੰਦਰੋਂ ਪੱਲੀ ਦਾ ਲੋ।
ਇਹ ਦੂਰ ਦੂਰ ਕਹਿੰਦਾ ਉਹੀ ਪੰਗਾ ਲੈਣਾ ਜੀ ਤਾਂ।
ਹੈਂ?
ਉਹ ਤਾਂ ਖੇਤੀ 'ਚ ਲੈਣਗੇ ਪੰਗਾ।
ਉਹ ਨਹੀਂ ਹਟਦੇ, ਉਹ ਤਾਂ ਪੈਸੇ ਬਾਈ ਉਹਨਾਂ ਨੇ ਲਾ ਦੇਣੇ ਆ।
ਇਹ ਖਰਾਬ ਕਰ ਲੈਣੇ ਆ।
ਪੈਸੇ ਹਾਜ਼ਮ ਨਹੀਂ ਹੋਣੇ ਇਹਨਾਂ ਤੋਂ, ਰੱਖੇ ਨਹੀਂ ਜਾਣੇ।
ਉਹਨਾਂ ਦੀ ਮਰਜ਼ੀ ਆ, ਪਰ ਆਪਾਂ ਤਾਂ ਨਹੀਂ ਕਹਿੰਦੇ, ਆਪਾਂ ਤਾਂ ਕਹਿੰਦੇ ਵੀ ਕੋਈ ਦੁਕਾਨ ਕਰ ਲੈਂਦੇ ਨਾ, ਬਹੁਤ ਵਧੀਆ ਰਹਿੰਦੇ, ਬਿਜ਼ਨਸ ਕਰ ਲੈਂਦੇ ਚੁੱਪ ਕਰਕੇ।
ਫਿਰ ਨਹੀਂ ਇਹ ਗੱਲ ਤੇ ਆਉਂਦੇ।
ਆ ਆ ਗਿਆ ਪਿੱਪਲ ਉਹ ਚੰਦ ਵਾਲਾ।
ਹੂੰ ਹੂੰ ਆਹ।
ਕਿਉਂ ਪੈਸੇ ਉਹਨਾਂ ਨੇ ਬਾਈ ਲਾ ਬੈਠਣੇ ਆ ਪੈਲੀ ਪੂਲੀ ਚ ਜਾਂ ਕਾਹੇ ਚ ਵੀ।
ਇੱਕ ਤਾਂ ਗੱਡੀ ਵੇਚਤੀ ਪੁਰਾਣੀ, ਉਹ ਗੱਡੀ ਨਵੀਂ ਲੈਣੀ ਹੈ ਇੱਕ।
ਹਾਂ, ਅੱਛਾ ਠੀਕ ਆ, ਪੁਰਾਣੀ ਵੇਚਤੀ।
ਹਾਂ,
ਹੁਣ ਨਵੀਂ ਲਿਆਉਣਗੇ।
ਨਵੀਂ ਲੈਣੀ ਹੈ, ਹੋਰ ਵੀ ਕੋਈ ਕਰਨਗੇ।
ਚਲੋ ਕੋਈ ਨਹੀਂ, ਉਹ ਤਾਂ ਮਰਜ਼ੀ ਆ ਬਾਈ ਉਹਨਾਂ ਦੀ।
ਉਹ ਤਾਂ ਮਰਜ਼ੀ ਉਹਨੇ ਚੀਜ਼
ਹਾਂ, ਨਾ ਨਾ, ਚੁੱਪ ਕਰ ਜਾ। ਆਪਾਂ ਤਾਂ ਯਾਰ ਆਹ ਰਾਹ ਦੀ ਵੀਡੀਓ ਬਣਾਉਣੀ ਆ ਪੂਰੀ ਟੌਪ ਦੀ, ਰਾਸਤੇ ਰਾਸਤੇ ਜਾਵੇ ਜਿਹੜੀ ਚੀਜ਼ ਆ, ਤੇ ਪਤਾ ਲੱਗੇ ਜਗਰਾਉਂ ਤੋਂ ਆ ਇਸ ਤੇ ਵੀ ਆ ਕਿਹੜਾ ਰਾਹ ਆ ਗਿਆ, ਕਿਹੜਾ ਰਾਹ ਆ ਗਿਆ।
ਬਣਾ ਬਣਾ।
ਯਾਰ ਗੱਡੀ ਨੂੰ ਰਾਹ ਦੇ ਦਈਏ।
ਹੂੰ।
ਨਾ ਕੀ
ਆਪਾਂ ਤਾਂ ਵੀਡੀਓ 'ਚ ਹੀ ਲੱਗੇ ਰਹੇ ਸੀ।
ਮੈਂ ਵੀ ਆਖਾਂ ਮੈਂ ਚੁੱਪ ਹੀ ਨਹੀਂ ਕਰਦਾ।
ਉਹਨੇ ਵੀ ਹਾਰਨ ਹੁਰਨ ਨਹੀਂ ਵਜਾਇਆ।
ਹੂੰ।
ਸਕਾਰਪੀਓ ਗੱਡੀ ਬਣੀ।
ਭੂਰਾ ਨਹੀਂ ਮੇਰਾ ਸਾਲਾ ਨੇ ਕੱਟੀ। ਇਹ ਵੇਖ ਤਾਂ ਲਓ ਭੈਣ ਦੇ ਲੋ, ਗਾਣੇ 'ਚ ਹੀ ਰੁੱਝੇ ਜਾਂਦੇ।
ਆਹੀ ਤਾਂ ਜੱਟਾਂ ਨੂੰ ਆਪਣੇ ਨੂੰ ਬਹਿਬਤ ਮਾੜੀ ਹੁੰਦੀ ਆ, ਟਰਾਲੀ ਤੇ ਹੁੰਦੇ ਪਹਿਲਾਂ ਇੱਕ ਟਰੈਕਟਰ ਦਾ ਨਹੀਂ ਖੜਕਾ ਸੁਣਦਾ ਹੁੰਦਾ, ਇੱਕ ਕੰਨਾਂ ਚ ਲਾ ਲੈਂਦੇ ਆ, ਉਦੋਂ ਵੀ ਨਹੀਂ ਸੁਣਦਾ, ਫਿਰ ਮਗਰ ਹਾਰਨ ਤੇ ਹਾਰਨ ਵਿੱਚ ਲੋਕ ਵਜਾਉਂਦੇ ਆ।
ਸਹੀ ਗੱਲ ਆ।
ਆ ਗਏ ਡਾਂਗੀਏ ਪਿੰਡ ਬਾਈ ਆਪਾਂ, ਡਾਂਗੀਏ। ਡਾਂਗੀਆਂ ਆ ਗਿਆ, ਡਾਂਗੀਆਂ।
ਬਾਬੇ ਨਾਲ ਗੇੜ ਦਿਖਾ ਦੇ।
ਹੋਰ ਆ ਗਏ, ਬਾਬੇ ਦਾ ਗੇਟ ਵੀ ਦਿੰਦਾ।
ਮੈਡੀਕਲ ਸਟੋਰ, ਫੁੱਲ ਬੂਟੇ ਭਜਨਾ ਬੈਠਾ।
ਹਾਂ ਹਾਂ।
ਕੁੰਡੇ ਦਾ ਆੜੀ ਭਜਨਾ। 10 ਟਾਇਰਾ ਆ ਗਿਆ, 8 ਤੇ 4 12, 12 ਟਾਇਰਾ ਆ ਗਿਆ। ਦੋ ਮੂਹਰੇ, ਦੋ ਫੇਰ 4, 8 ਮਗਰ।
10 ਤੇਰੀ।
ਹੁਣ ਆਪਾਂ ਮਤਲਬ ਦੌਧਰ ਨੂੰ ਹੋ ਗਏ ਸਿੱਧੇ।
ਆਹ ਟੈਰੀ ਕਿਉਂ ਆ? ਜਮਾ।
ਹਾਂ, ਦੌਧਰ ਨੂੰ ਹੋ ਗਏ ਸਿੱਧੇ। ਹੁਣ ਗੇਟ ਆਊਗਾ ਹੋ ਉਹਦੇ ਡਾਂਗੀਆਂ ਦੀ ਹੱਦ ਤੇ ਜਿਹੜਾ ਆਹ
ਹੂੰ।
ਡਾਂਗੀਆਂ ਨੇ ਬਣਾਇਆ ਸੀਗਾ ਅਕਾਲੀ ਪਾਰਟੀ ਨੇ।
ਹੂੰ।
ਆਹ ਵੀ ਘਰ ਬਾਹਰ ਹੈ, ਬਾਹਰ ਬਾਹਰ ਜਿਹੜੇ ਆਹ ਘਰ ਹੁੰਦੇ ਇਹਨਾਂ ਦਾ ਦੁੱਖ ਇੱਕ ਹੁੰਦਾ ਵਾ।
ਹੂੰ।
ਜੇ ਕਿਤੇ ਰੱਬ ਨਾ ਕਰੇ ਕਿਤੇ ਐ ਅੱਗ ਉੱਗ ਲੱਗ ਜੇ ਕਣਕ ਨਾੜ ਨੂੰ ਤੇ ਨੁਕਸਾਨ ਪਸ਼ੂਆਂ ਪਸ਼ੂਆਂ ਦਾ ਬਾਹਲਾ ਹੋ ਜਾਂਦਾ।
ਹੂੰ।
ਆਹ।
ਹਾਂ।
ਖੇਤਾਂ ਦੇ ਵਿੱਚ ਆਹ ਦੁੱਖ ਆਉਂਦਾ ਘਰ ਦਾ, ਜਿਵੇਂ ਹੁਣ ਆਹ ਦੇ ਨਾੜ ਪਿਆ, ਰੱਬ ਨਾ ਕਰੇ ਕਿਸੇ ਪਾਸੇ ਕੋਈ ਗੱਲਬਾਤ ਹੋ ਜੇ।
ਉਹ ਨਾ ਇੱਥੋਂ ਦਿਖਾਈ ਜਾਂਦੇ ਸੀ, ਉਹ ਕਹਿੰਦਾ ਹਨੇਰੀ ਆਈ ਹੈ ਜਿੱਦੇ, ਕਹਿੰਦੇ ਸਾਡਾ ਸਾਰਾ ਸੈੱਟ ਟੁੱਟ ਗਿਆ ਤੇ ਪਸ਼ੂ ਵੀ ਮਰ ਗਏ।
ਹੂੰ ਹੂੰ ਹੂੰ
400 ਕਿੱਲੇ ਨੂੰ ਕਣਕ ਨੂੰ ਅੱਗ ਲੱਗੀ।
ਹੂੰ ਤੇ ਹੋਰ ਬਹੁਤ 100-100 ਕਿੱਲਾ ਤਾਂ ਯਾਰ ਆਮ ਮੱਚਿਆ।
ਹਾਂ
ਰੋਂਦੇ ਆ ਲੋਕ, ਧਾਹਾਂ ਮਾਰਦੇ ਆ।
ਹਾਂ।
ਮਹਾਰਾਜ ਤੋਂ ਡਰ ਗਏ, ਸੱਚੇ ਪਾਤਸ਼ਾਹ ਤੋਂ।
ਹੂੰ।
ਓਏ ਉਹ ਮੇਰੇ ਸਾਲੇ ਨੇ ਚਾਲੂ ਕਰਤਾ ਓਏ।
ਫੋਨ ਨੂੰ ਇਹ ਮੇਰੇ ਸਾਲੇ ਲੱਗੇ ਪਏ ਵੀ ਸੜਕ ਤੇ ਤੂੰ ਚੜਾਉਣਾ।
ਹੈਂ? ਹਾਂ, ਆ ਗਈਆਂ ਬਾਈ ਆਪਣੀਆਂ ਫੈਕਟਰੀਆਂ,
ਆ ਗਈਆਂ ਫੈਕਟਰੀਆਂ।
ਫੈਕਟਰੀਆਂ ਆ ਗਈਆਂ, ਫੈਕਟਰੀਆਂ।
ਪੁਦੀਨਾ ਫੈਕਟਰੀ।
ਇਹ ਹਰਮਨ ਦੀ ਫੈਕਟਰੀ ਹੈ ਜੀ।
ਆ ਗਈ ਪਿਪਲੀ। ਕਹਿੰਦੇ ਸੀ ਪਿਪਲੀ ਮਸ਼ਹੂਰ ਹੁੰਦੀ ਸੀ ਮੋੜ ਤੇ, ਚਲੋ ਪਿਪਲੀ ਕੋਲੇ।
ਫੈਕਟਰੀ ਹੈਗੀ ਆ।
ਹਾਂ, ਪਕੌੜਿਆਂ ਦਾ ਲੰਗਰ ਲਾਉਣਾ ਪਿਪਲੀ ਕੋਲੇ।
ਗੀਤੇ ਦੀ।
ਹਾਂ, ਆ ਗਏ ਨਿਰਮਲ ਦਾ ਮੈਸਾ ਪਲਾਂਟ ਆ ਗਿਆ।
ਗਲੀ ਕਹਿੰਦੇ ਬਹੁਤ ਲੈ ਲਈ ਕਿਨੇ ਮਾਮਲਾ।
ਕਿਹਨੇ, ਨਿਰਮਲ ਨੇ? ਆ ਮਾਸਟਰ ਨੇ?
ਹਾਂ।
ਅੱਛਾ। ਇਹਨੇ ਕਹਿੰਦੇ ਪੂਤਨਾ ਲਾਉਣ ਨੂੰ?
ਪਤਾ ਨਹੀਂ ਕੀ ਕਹਿਣਾ, ਕੋਈ ਆਲੂ ਉਲੂ ਦਾ ਕਰਨਾ।
ਪੂਤਨਾ ਹੀ ਲਾਇਆ ਉਹ, ਹੋਰ ਕੀ। ਮੈਂ ਕਹਿੰਦਾ ਵਿਸ਼ਾਲ ਦਾ ਵੀ
ਖਾਲੀ ਬੋਰੀ ਚੱਕੀ ਜਾਂਦੀ ਸੀ, ਗੱਡੀ ਭਰੀ।
ਹੈਂ?
ਗੱਡੀ ਖਾਲੀ ਬੋਰੀ ਲਿਆਂਦੇ, ਆਲੂ ਨੂੰ ਫੇਰ ਕੇ ਲਾਉਣੇ ਆ ਕਿਤੇ।
ਆ ਜੀ ਬੂਟੇ ਵਾਲੇ ਦੀ ਮੱਕੀ ਹੈ। ਵਧੀਆ ਕਰ ਗਿਆ ਸਾਲਾ ਇਹ ਖੇਤੀ। ਦਾ ਭਲਾ ਕਰੀਦਾ।
ਜਮਾਂ ਨੇੜ ਦੀ ਨੇ।
ਹਾਂ।
ਪੰਮੀ ਦੀ ਫੈਕਟਰੀ।
ਆ ਗਈ ਪੰਮੀ ਦੀ ਫੈਕਟਰੀ ਤੇ ਆਲੂ ਸਟੋਰ। ਆਲੂ ਸਟੋਰ ਆ ਗਏ, ਪੰਮੀ ਦੀ ਫੈਕਟਰੀ ਆ ਗਈ। ਇੱਥੋਂ ਹੌਲੀ ਹੌਲੀ ਆਪਣੇ ਬੋਰਡ ਤਾਈਂ ਵੀਡੀਓ ਬਣਾ, ਗੇਟ ਤਾਈਂ ਬਣਾ।
ਗੇਟ ਤੱਕ ਬਣਾ।
ਹਾਂ, ਜਿੱਥੋਂ ਤੂੰ ਉਤਰਨਾ ਨਾ, ਉਸ ਤੋਂ ਬਾਅਦ ਉਤਰ ਕੇ ਬਣਾ ਦੀ ਸਾਨੂੰ ਮੋਬਾਈਲ।
ਚੰਗਾ।
ਬਾਰੀ ਤਾਂ ਨਹੀਂ ਕੋਈ ਆਪਣੀ ਖੁੱਲੀ ਖੜ ਖੜ ਹੁੰਦੀ ਆ।
ਇਹਦੀ ਭਲਾ ਖੁੱਲੀ ਹੋਵੇ।
ਹਵਾ, ਟਾਇਰਾਂ 'ਚ ਹਵਾ ਹੋ ਗਈ ਨਾ ਵੱਧ।
ਆਹੋ।
ਤਾਂ ਵੀ ਫਰਕ ਆ।
ਫਲਾਈਓਵਰ ਬੱਕਰੀ ਬਣਾਈ, ਬੱਕਰੀ ਮਿਲਦੀ।
ਕਿੱਧਰ?
ਉਹ
ਦੂਰ ਆ।
ਘੁਮਾ ਦੇ ਉਧਰ।
ਚੱਲ ਹੁਣ ਤਾਂ ਲੰਘ ਗਿਆ।
ਬਾਬੇ ਦਾ ਗੁਰਦੁਆਰਾ।
ਬਾਬਾ।
ਜਿਹੜਾ ਆਪਣੀ ਥਾਂ ਆ, ਕਦੋਂ ਕੁ ਸੜਕ ਬਣਾਈ, ਕਦੋਂ ਪਾਤੇ ਖੱਡੇ।
ਦੇਖ ਲਾ।
ਹੈਂ? ਭੈਣ ਦੀ ਲੰਨ ਮਾਰਿਆ ਇਹਦੀ। ਸੜਕ ਬਣਾਤੀ, ਸੜਕ ਬਣਾਤੀ।
ਇੱਥੇ ਇੱਟਾਂ ਵਾਲੀਆਂ ਟਰਾਲੀਆਂ ਬਾਹਲੀਆਂ ਆਉਂਦੀਆਂ।
ਦਾੜ੍ਹੀ ਵਾਲੇ ਜਾਂਦੇ ਆ ਤੂੜੀ ਬਣਾਈ।
ਹਾਂ।
ਰਹਿੰਦਾ ਖੂੰਹਦਾ ਇਹਨਾਂ ਨੇ ਬੇੜਾ ਗਰਕ ਕੀਤਾ ਸੜਕ ਦਾ।
ਮਸ਼ੀਨ ਕਿਹਦੀ ਖੜੀ?
ਇੰਦਰਜੀਤੇ ਵਾਲੀ।
ਹਾਂ।
ਆਹ ਦੇ ਬੈਠੇ।
ਆ ਬੈਠੇ ਆ।
ਕਣਕ ਪਤਾ ਨਹੀਂ ਕਿਹਦੀ ਖੜੀ, ਇਹਨਾਂ ਦੀ ਖੜੀ ਆ।
ਮਨਜਿੰਦਰ ਬੈਠਾ ਹੈ।
ਹਾਂ, ਮਨਜਿੰਦਰ। ਬਾਪੂ ਵੀਰੇ। ਆ ਗਈ ਰੋਡਵੇਜ ਦੀ ਲਾਰੀ ਹੈ।
ਚੱਲ ਬਈ।
ਲੈ।
ਬੰਦ ਕਰ ਦੇ ਇਹਨੂੰ।
ਕਰ ਲਾ ਬੰਦ ਹੁਣ।